ਹਿੰਦੂ ਵੈਲਫੇਅਰ ਸੁਸਾਇਟੀ ਗੁਰਦਾਸਪੁਰ ਦੀ ਸ਼ਾਖਾ ਧਾਲੀਵਾਲ ਵੱਲੋਂ ਇੱਕ ਹੰਗਾਮੀ ਬੈਠਕ ਪ੍ਰਧਾਨ ਬ੍ਰਹਮਦੱਤ ਸ਼ਰਮਾ ਦੀ ਪ੍ਰਧਾਨਗੀ ਹੇਠ ਐਤਵਾਰ ਆਰੀਆ ਸਮਾਜ ਮੰਦਿਰ ਧਾਲੀਵਾਲ ਵਿਖੇ ਕੀਤੀ ਗਈ।
ਕੋਚ ਸਾਹਿਬ, ਮੈਨੂੰ ਦੱਸੋ, ਅੱਜ ਹਿੰਦੂ ਵੈਲਫੇਅਰ ਸੁਸਾਇਟੀ ਵਾਲਿਆਂ ਨੇ ਤੁਹਾਨੂੰ ਇੱਥੇ ਬੁਲਾਇਆ ਹੈ, ਕੀ ਪ੍ਰੋਗਰਾਮ ਸੀਗਾ ਅੱਜ?
ਜੀ, ਰਾਮ ਰਾਮ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਸਨੀ ਮਲਹੋਤਰਾ, ਸ਼ੋਤੋਕਨ ਕਰਾਟੇ ਕਲੱਬ ਧਾਰੀਵਾਲ ਦਾ ਚੀਫ ਕੋਚ, ਜਿੱਥੇ ਕਿ ਮੇਰੇ ਕੋਲ ਕਾਫੀ ਬੱਚੇ ਟ੍ਰੇਨਿੰਗ ਕਰਨ ਆ ਰਹੇ ਨੇ। ਉਹਨਾਂ ਵਿੱਚੋਂ ਸਾਡਾ ਇੱਕ ਹੋਣਹਾਰ ਪਲੇਅਰ ਅਰੂਸ਼ੀ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਆਲ ਇੰਡੀਆ ਕਰਾਟੇ ਚੈਂਪੀਅਨਸ਼ਿਪ ਬੰਗੇ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ, ਜੋ ਕਿ ਇਹਨਾਂ ਦੀ ਬਹੁਤ ਮਿਹਨਤ ਸਦਕਾ ਦੇ ਨਾਲ ਇਹਨਾਂ ਨੇ ਇੰਨੀ ਮਿਹਨਤ ਕੀਤੀ, ਜਿਹਦੇ ਵਿੱਚ ਕੁਝ ਹੀ ਸਮੇਂ ਦੇ ਵਿੱਚ ਇਹਨਾਂ ਨੇ ਇੰਨੀ ਵੱਡੀ ਉਪਲਬਧੀ ਹਾਸਲ ਕੀਤੀ। ਮੈਂ ਇਸੇ ਕਰਕੇ ਅੱਜ ਸਾਡੀ ਹਿੰਦੂ ਵੈਲਫੇਅਰ ਸੁਸਾਇਟੀ ਨੇ ਸਾਨੂੰ ਇੱਥੇ ਸਨਮਾਨਿਤ ਕਰਨ ਵਾਸਤੇ ਸੱਦਿਆ ਸੀ, ਜੋ ਕਿ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹਾਂ ਬਿਟੀਆ, ਅੱਜ ਤੁਹਾਨੂੰ ਹਿੰਦੂ ਵੈਲਫੇਅਰ ਸੁਸਾਇਟੀ ਧਾਰੀਵਾਲ ਸ਼ਾਖਾ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਤੁਸੀਂ ਗੋਲਡ ਮੈਡਲਿਸਟ ਲਿੱਤਾ ਹੈ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਬਸ ਪਹਿਲਾਂ ਤਾਂ ਰਾਮ ਰਾਮ ਸਾਰਿਆਂ ਨੂੰ ਮੇਰੇ ਵੱਲੋਂ, ਕਿ ਜਿਹੜਾ ਮੈਂ ਗੋਲਡ ਮੈਡਲ ਜਿੱਤਿਆ, ਮੇਰੇ ਕੋਚ ਜੀ ਦੀ ਬਹੁਤ ਉਹਦੇ 'ਚ ਮਿਹਨਤ ਸੀ, ਉਹਨਾਂ ਦਾ ਬਹੁਤ ਹੌਸਲਾ ਉਹਨਾਂ ਨੇ ਮੇਰਾ ਵਧਾਇਆ ਸੀ। ਪਾਪਾ ਨੇ ਮੈਨੂੰ ਸਪੋਰਟ ਬਹੁਤ ਕੀਤਾ ਸੀ ਕਿ ਮੈਂ ਕਿਹਾ ਮੈਂ ਗੇਮ ਕਰਨੀ, ਉਹਨਾਂ ਦੀ ਬਹੁਤ ਸਪੋਰਟ ਸੀ। ਸੈਂਸਾਈ ਕੋਚ ਜੀ ਨੇ ਮੈਨੂੰ ਬਹੁਤ ਜਿਹੜਾ ਵਾ ਇਹਦੇ ਵਿੱਚ ਸਪੋਰਟ ਦਿੱਤੀ ਕਿ ਟ੍ਰੇਨਿੰਗ ਇੰਨੇ ਘੱਟ ਟਾਈਮ ਵਿੱਚ ਇੱਕ ਮੈਡਲ ਵਾਸਤੇ ਤਿਆਰ ਹੋਣਾ ਬਹੁਤ ਟਫ ਹੁੰਦਾ ਆ। ਇਹਨਾਂ ਨੇ ਬਹੁਤ ਮਿਹਨਤ ਕਰਵਾਈ। ਮੈਂ ਅੱਗੇ ਵੀ ਇਹੀ ਕਹਿਣਾ ਚਾਹਾਂਗੀ ਕਿ ਹਰ ਲੜਕੀ ਨੂੰ ਜ਼ਰੂਰੀ ਨਹੀਂ ਕਿ ਉਹ ਮੈਡਲ ਵਾਸਤੇ ਕਰੇ, ਉਹਨੂੰ ਆਪਣੇ ਸੈਲਫ ਡਿਫੈਂਸ ਵਾਸਤੇ ਹਰ ਤਰ੍ਹਾਂ, ਕਿਸੇ ਤਰ੍ਹਾਂ ਦੀ ਵੀ ਫਾਈਟ ਟੈਕਨੀਕ ਜਿਹੜੀ ਉਹ ਆਉਂਦੀ ਹੋਣੀ ਚਾਹੀਦੀ ਹੈ। ਮੈਂ ਚਾਹੁੰਦੀ ਹਾਂ ਅੱਗੇ ਉਹ ਫਾਈਟ ਟੈਕਨੀਕਸ ਸਿੱਖਣ ਗਰਲਸ, ਹਿੰਦੂ ਸਮਾਜ ਦੀਆਂ ਹੀ ਨਹੀਂ, ਸਾਰੀਆਂ ਫਾਈਟ ਟੈਕਨੀਕਸ ਸਿੱਖਣ ਤਾਂ ਕਿ ਉਹ ਖੁਦ ਦੀ ਰੱਖਿਆ ਕਰ ਸਕਣ, ਆਪਣੇ ਲਾਗੇ ਛਾਗੇ ਦੀ ਕੁੜੀਆਂ ਦੀ ਰੱਖਿਆ ਕਰ ਸਕਣ। ਤੇ ਮੈਂ ਇਹੀ ਸਭ ਨੂੰ ਕਹਿਣਾ ਚਾਹਾਂਗੀ। ਬਾਕੀ ਹਿੰਦੂ ਵੈਲਫੇਅਰ ਸੁਸਾਇਟੀ ਪ੍ਰਧਾਨ ਜੀ, ਐਸਡੀਓ ਅੰਕਲ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਅੱਜ ਮੈਨੂੰ ਮਤਲਬ ਇੰਨਾ ਪ੍ਰਾਊਡ ਫੀਲ ਕਰਵਾਇਆ।
ਐਸਡੀਓ ਸਾਹਿਬ, ਅੱਜ ਧਾਰੀਵਾਲ ਬ੍ਰਾਂਚ ਦੇ ਵਿੱਚ ਹਿੰਦੂ ਵੈਲਫੇਅਰ ਸੁਸਾਇਟੀ ਵਿੱਚ ਇੱਕ ਬੜਾ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਪਲੀਜ਼ ਸਾਨੂੰ ਦੱਸੋ।
ਸਾਰੇ ਸਮਾਜ ਨੂੰ ਮੇਰਾ ਜੈ ਸ਼੍ਰੀ ਰਾਮ। ਅੱਜ ਬਿਟੀਆ ਰਾਣੀ ਅਰੂਸ਼ੀ, ਇਹਨਾਂ ਨੇ ਗੋਲਡ ਮੈਡਲ ਜੂਡੋ ਕਰਾਟੇ ਦੇ ਵਿੱਚ ਪ੍ਰਾਪਤ ਕੀਤਾ ਬੰਗੇ ਵਿੱਚ ਹੋਈ ਪ੍ਰਤੀਯੋਗਿਤਾ ਦੇ ਵਿੱਚ। ਔਰ ਹਿੰਦੂ ਵੈਲਫੇਅਰ ਸੁਸਾਇਟੀ ਰਜਿਸਟਰਡ ਗੁਰਦਾਸਪੁਰ ਦੀ ਬ੍ਰਾਂਚ ਧਾਰੀਵਾਲ ਵੱਲੋਂ ਮਾਨਯੋਗ ਕੋਚ ਸਾਹਿਬ ਨੂੰ, ਜਿਨ੍ਹਾਂ ਦੀ ਦੇਖ ਰੇਖ ਤੇ ਯੋਗ ਅਗਵਾਈ ਦੇ ਵਿੱਚ ਬਿਟੀਆ ਨੇ ਇਹ ਸਥਾਨ ਪ੍ਰਾਪਤ ਕੀਤਾ, ਤੇ ਨਾਲ ਹੀ ਬਿਟੀਆ ਰਾਣੀ ਦੀ ਮਿਹਨਤ, ਨੂੰ ਜਿਹੜਾ ਹੈ ਸਲੂਟ ਕਰਨ ਵਾਸਤੇ ਔਰ ਨਾਲ ਦੀ ਨਾਲ ਬਿਟੀਆ ਰਾਣੀ ਦੇ ਪੇਰੈਂਟਸ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਇੱਕ ਛੋਟਾ ਜਿਹਾ ਪਰ ਪ੍ਰਭਾਵਸ਼ਾਲੀ ਕਾਰਜਕ੍ਰਮ ਆਰੀਆ ਸਮਾਜ ਮੰਦਿਰ ਧਾਰੀਵਾਲ ਵਿੱਚ ਕੀਤਾ ਗਿਆ। ਔਰ ਆਪ ਜੀ ਦੇ ਚੈਨਲ ਰਾਹੀਂ ਮੈਂ ਸਾਰੇ ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਡੀਆਂ ਬਿਟੀਆਂ ਜੋ ਨੇ ਉਹ ਸੈਲਫ ਡਿਫੈਂਸ ਦੇ ਵਿੱਚ ਅੱਗੇ ਆਉਣ, ਨਾ ਕਿ ਉਹ ਡਾਂਸ ਪ੍ਰਤੀਯੋਗਤਾ, ਮੋਨੋ ਐਕਟਿੰਗ ਜਾਂ ਰੀਲ ਬਣਾਉਣ ਵਿੱਚ ਵਿਅਸਤ ਰਹਿਣ। ਸਾਡੀਆਂ ਸਭ ਬੱਚੀਆਂ ਨੂੰ ਸੈਲਫ ਡਿਫੈਂਸ ਲਈ ਜੂਡੋ ਕਰਾਟੇ ਦੀ ਕਲਾਸ ਜੁਆਇਨ ਕਰਨੀ ਚਾਹੀਦੀ ਆ। ਔਰ ਕੋਚ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜੋ ਵੀ ਬੱਚਾ ਆਏਗਾ, ਮੈਂ ਉਹਨੂੰ ਸੋਹਣਾ ਬਣਾ ਕੇ ਦੁਬਾਰਾ ਸਮਾਜ ਨੂੰ ਦਿਆਂਗਾ। ਅਸੀਂ ਕੋਚ ਸਾਹਿਬ ਦਾ, ਇਹ ਬਿਟੀਆ ਰਾਣੀ ਦਾ ਔਰ ਇਹ ਬਿਟੀਆ ਰਾਣੀ ਦੇ ਪੇਰੈਂਟਸ ਦਾ ਹੌਸਲਾ ਵਧਾਈ ਕਰਨ ਵਾਸਤੇ ਅੱਜ ਇੱਥੇ ਇਹ ਪ੍ਰੋਗਰਾਮ ਕੀਤਾ। ਆਪ ਸਭ ਜਿਤਨੇ ਵੀ ਇੱਥੇ ਸਾਥੀ ਸਮਾਗਮ ਦੇ ਵਿੱਚ ਸ਼ਾਮਲ ਹੋਏ, ਉਹ ਸਭ ਦਾ ਧੰਨਵਾਦ।